ਸ਼ਾਇਦ ਹੈ ਨਹੀਂ, ਅੱਗੇ ਰੱਖਿਆ ਹੀ ਸੀ। ਆਹ ਤਾਂ ਫੋਨ ਹੀ ਨਹੀਂ ਚੱਕਦਾ। ਇਹ ਤਾਂ ਭਾਈ ਦੇ ਹੁਣ ਨਿਆਣੇ ਚਲ ਗਏ ਇੰਗਲੈਂਡ ਚ, ਤੇ ਐਵੇਂ ਹੁਣ
ਅੱਛਾ।
ਤੇ ਉਹਨੂੰ ਕਿਉਂ ਫੋਨ ਚੱਕਣਾ?
ਦੋਨੇ ਮੁੰਡੇ।
ਦੋਨੇ ਹੀ ਚਲੇ ਗਏ।
ਸੁੰਨੜ।
ਉਹ 13.5। ਆ ਜਾ ਉਰੇ, ਹਾਜ਼ਰੀ ਲਾ ਕੇ ਜਾ ਰਹੀ ਉਧਰ। ਮੈਂਬਰ ਦੂਜੇ ਬਿਮਾਰ ਆ, ਇੱਕ ਦੋ ਦੂਜੇ ਘਰ ਵਾਲਾ ਬਿਮਾਰ ਆ।
ਗ੍ਰਾਮ ਪੰਚਾਇਤ ਸੁੰਨੜ ਕਲਾਂ ਦੀ ਮੀਟਿੰਗ ਸ੍ਰੀ ਦਲਜੀਤ ਸਿੰਘ ਸੁੰਨੜ ਸਰਪੰਚ ਦੀ ਪ੍ਰਧਾਨਗੀ ਹੇਠ ਹੋਈ। ਇਹ ਮੀਟਿੰਗ ਪੰਚਾਇਤ ਦੀ ਜ਼ਮੀਨ ਨੂੰ ਸਾਲ 2025-26 ਲਈ ਠੇਕੇ ਤੇ ਦੇਣ ਵਾਸਤੇ ਹੋਈ, ਜਿਸ ਵਿੱਚ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਾ ਕਿ ਸਾਰੇ ਗ੍ਰਾਮ ਸਭਾ ਖੇਤਰ ਵਿੱਚ ਮੁਨਿਆਦੀ ਹੋ ਚੁੱਕੀ ਹੈ। ਬੋਲੀ ਦਾ ਐਲਾਨ ਕਰ ਰਿਹਾ। ਸੋ ਬੋਲੀ ਦੀਆਂ ਸ਼ਰਤਾਂ ਹੇਠ ਲਿਖੇ ਅਨੁਸਾਰ ਪੜ੍ਹ ਕੇ ਸੁਣਾਈਆਂ ਜਾਂਦੀਆਂ। ਨੰਬਰ 1, ਪੰਚ ਜਾਂ ਸਰਪੰਚ ਬੋਲੀ ਨਹੀਂ ਦੇ ਸਕਦਾ। ਇਹ ਬੋਲੀ 1 ਸਾਲ 2025-26 ਲਈ ਕੀਤੀ ਜਾਊਗੀ। ਪੰਚਾਇਤ ਦਾ ਕੋਈ ਵੀ ਬਕਾਇਦਾਰ ਬੋਲੀ ਨਹੀਂ ਦੇ ਸਕਦਾ। ਬੋਲੀ ਦੇਣ ਤੋਂ ਪਹਿਲਾਂ 5000 ਰੁਪਈਆ ਸਿਕਿਉਰਿਟੀ ਜਮ੍ਹਾਂ ਕਰਾਉਣੀ ਹੋਵੇਗੀ। ਜੋ ਸਿਕਿਉਰਿਟੀ ਜਮ੍ਹਾਂ ਕਰਵਾਏਗਾ, ਉਸ ਨੂੰ ਹੀ ਬੋਲੀ ਦੇਣ ਦਾ ਹੱਕ ਹੋਵੇਗਾ। ਜਿਹੜਾ ਸਿਕਿਉਰਿਟੀ ਜਮ੍ਹਾਂ ਨਹੀਂ ਕਰਾਏਗਾ, ਉਹ ਬੋਲੀ ਨਹੀਂ ਦੇ ਸਕਦਾ। ਬੋਲੀ ਹੋਣ ਤੋਂ ਬਾਅਦ ਸਿਕਿਉਰਿਟੀ ਵਾਪਸ ਕਰ ਦਿੱਤੀ ਜਾਊਗੀ। ਚੁਕੌਤੇ ਦੀ ਪੂਰੀ ਰਕਮ ਬੋਲੀ ਖਤਮ ਹੋਣ ਤੇ ਪਲਾਟ ਵਾਈਜ਼ ਨਗਦ ਵਸੂਲ ਕੀਤੀ ਜਾਵੇਗੀ। ਜੇਕਰ ਪੱਟੇਦਾਰ ਨੇ ਚੈੱਕ ਵਗੈਰਾ ਦਿੱਤਾ ਹੈ, ਉਸ ਦਾ ਚੈੱਕ ਬਾਉਂਸ ਹੋ ਜਾਂਦਾ ਹੈ, ਤਾਂ ਉਸ ਦੀ ਸਿਕਿਉਰਿਟੀ ਜ਼ਬਤ ਕਰਕੇ ਬੋਲੀ ਦੁਬਾਰਾ ਕੀਤੀ ਜਾਊਗੀ। ਜ਼ਮੀਨ ਦਾ 1/3 ਹਿੱਸਾ SC ਵਾਸਤੇ ਰਾਖਵਾਂ ਰੱਖਿਆ ਜਾਊਗਾ। ਜੇਕਰ ਮੌਕੇ 'ਤੇ ਹਾਜ਼ਰ ਵਿਅਕਤੀ, ਪੰਚਾਇਤ ਜਾਂ ਕੋਈ ਵੀ ਬੋਲੀ ਦੇਣ ਵਾਸਤੇ ਤਿਆਰ ਨਾ ਹੋਇਆ, ਤਾਂ ਇਹ ਬੋਲੀ ਆਮ ਹੀ ਕਰ ਦਿੱਤੀ ਜਾਊਗੀ। ਚੁਕੌਤੇਦਾਰ ਨਾੜ ਜਾਂ ਪਰਾਲੀ ਨੂੰ ਅੱਗ ਨਹੀਂ ਲਾਊਗਾ। ਚੁਕੌਤੇਦਾਰ ਪੈਲੀ ਵਿੱਚ ਲੱਗੇ ਦਰਖਤ ਜਾਂ ਮਿੱਟੀ ਵਗੈਰਾ ਨਹੀਂ ਪੁੱਟੇਗਾ। ਪੱਟੇਦਾਰ ਨੇ ਇੱਕ ਪਟਾਨਾਮਾ ਫਾਰਮ ਭਰ ਕੇ ਪੰਚਾਇਤ ਨੂੰ ਦੇਣਾ ਹੋਵੇਗਾ ਤੇ ਉਸ 'ਤੇ ਦਰਜ ਸਾਰੀਆਂ ਹਦਾਇਤਾਂ ਦੀ ਪਾਲਣਾ ਕਰੇਗਾ। ਪੱਟੇਦਾਰ ਨੇ ਜ਼ਮੀਨ ਦਾ ਕਬਜ਼ਾ ਮਈ 2026 ਨੂੰ ਪੰਚਾਇਤ ਨੂੰ ਵਾਪਸ ਦੇਣਾ ਹੋਵੇਗਾ। ਜੇਕਰ ਪੱਟੇਦਾਰ ਕਬਜ਼ਾ ਨਹੀਂ ਛੱਡਦਾ, ਤਾਂ ਚੁਕੌਤੇ ਦਾ 20 ਗੁਣਾ ਵਸੂਲ ਕਰਨ ਲਈ ਕੇਸ ਮਾਨਯੋਗ DDPO ਸਾਹਿਬ ਜਲੰਧਰ ਜੀ ਦੀ ਅਦਾਲਤ ਵਿੱਚ ਪਾਇਆ ਜਾਊਗਾ।
ਬੋਲੀ ਦੀ ਰਕਮ ਜੋ ਕਿ ਪਿਛਲੇ ਸਾਲ ਅੰਤਮ ਬੋਲੀ ਹੋਈ ਸੀ ਵਿੱਚ ਪੰਜਾਬ ਸਰਕਾਰ ਦੇ ਹੁਕਮਾਂ ਮੁਤਾਬਕ ਵਾਧਾ ਕਰਕੇ ਹੀ ਸਰਕਾਰੀ ਬੋਲੀ ਰੱਖੀ ਜਾਵੇਗੀ। ਇਹ ਬੋਲੀ ਉਸ ਤੋਂ ਘੱਟ ਨਹੀਂ ਤੋੜੀ ਜਾਊਗੀ ਤੇ ਬੋਲੀ ਰੱਦ ਕਰਨ ਦਾ ਅਧਿਕਾਰ BDPO ਸਾਹਿਬ ਜਲੰਧਰ ਨੂੰ ਹੋਵੇਗਾ। ਸੋ ਇਹ ਸ਼ਰਤਾਂ ਹੈ ਜੀ, ਇਹਨਾਂ ਸ਼ਰਤਾਂ ਦੇ ਤਹਿਤ ਆਪਾਂ ਬੋਲੀ ਕਰਨੀ ਹੈ। ਕਰੀਏ ਸ਼ੁਰੂ?
ਬੰਦੇ ਵਿੱਚ ਬਹੁਤ ਹੀ ਰਾਜੀ ਸੀ।
ਓਕੇ। 3 ਕਨਾਲ ਤੇ 10 ਮਰਲੇ ਇਹ ਪਲਾਟ ਚਰਨ ਸਿੰਘ ਦੇ ਨਾਮ ਪਿਛਲੇ ਸਾਲ ਚੁੱਕਾ।
ਹਾਂਜੀ।
ਹਾਂਜੀ।
ਇਹ ਕਿਹੜਾ ਹੈ ਵਾਲਾ?
ਕੋਈ ਦੇ ਲਾਗੇ ਚਰਨਾ, ਕੋਈ ਦੇ ਲਾਗੇ
ਉਹ ਵੀ ਹੋਣਾ ਨਾ।
ਚਰਨਾ ਗੋਬਿੰਦੇ ਲੈ ਲਈ ਜ਼ਮੀਨ, ਉਹ ਲੈ ਸਕਦਾ ਗੋਬਿੰਦੇ ਦੀ ਜ਼ਮੀਨ।
ਉਹ ਜ਼ਮੀਨ ਕਿਹਦੇ ਕੋਲ ਚਲੇ ਗਈ?
ਗੋਬਿੰਦੇ ਨੇ ਲਈ।
ਗੋਬਿੰਦੇ ਕੋਲੇ। ਅੱਛਾ।
ਜੇ ਤਾਂ ਹੁਣ ਸਾਡੇ ਲੱਗਦੀ ਉਹ ਪੰਮੇ ਤੋਂ ਲੱਗੇ ਨਹੀਂ ਬੋਣੀ, ਪੰਮੇ ਤੋਂ ਹੁਣ ਬੋਲੀ ਨਹੀਂ ਦੇਣੀ। ਪੰਮਾ ਅੱਗੇ ਦੋ ਸ਼ਾਮ ਦਾ ਟੱਲਾ ਲੈਂਦਾ, ਇੱਕ ਉਹ ਉਹਦੇ ਲੱਗਦੀ ਤੇ ਇੱਕ ਸਾਡੇ ਲੱਗਦੀ।
ਇੱਦਾਂ ਕਰ ਲਓ, ਤੁਸੀਂ ਜਿਹਨੇ ਬੋਲੀ ਜਿਹੜਾ ਪੈਸੇ ਲੈ ਕੇ ਆਇਆ ਸਿਕਿਉਰਿਟੀ ਜਮ੍ਹਾਂ ਕਰਾ ਲਓ, ਜੇ ਨਾ ਸਿਕਿਉਰਿਟੀ ਵਾਪਸ ਕਰ ਦਿੰਦੇ ਹੋਣੇ।
ਉਹ ਪੰਮਾ ਲੈਂਦਾ।
ਦੇ ਦਿਓ ਸਿਕਿਉਰਿਟੀ, ਆਪਾਂ ਸਟਾਰਟ ਕਰੀਏ ਪ੍ਰੋਸੈਸ। ਜੇ ਚੜ੍ਹ ਗਿਆ ਫਿਰ ਠੀਕ ਆ।
ਬੰਦੇ ਹੀ ਨਹੀਂ, ਬੰਦੇ ਨਹੀਂ ਗੱਲ ਤੇ ਇਹ ਜ਼ਮੀਨਾਂ ਛੁੱਟ ਗਈਆਂ ਲੋਕਾਂ ਦੇ।
ਭਾਜੀ ਤੇ ਪੈਸੇ ਜੇਬਾਂ ਭਰ ਕੇ
ਨਹੀਂ, ਜੇਬਾਂ 'ਚ ਤਾਂ ਕੋਈ ਨਹੀਂ ਹੈਗਾ।
ਰੱਖ ਲਓ ਇਹ।
ਨਹੀਂ, 31 ਕਨਾਲ।
ਬਗੀਚਾ ਸਿੰਘ ਸਨ of Saudagar Singh.
ਆਹ ਕਿਸੇ ਨੇ ਹੋਰ ਮੀਆਂ ਨਾਲ ਤੜਾ ਕੇ ਬਾਲੇ ਹੁਣ ਉਹ ਤਾਂ ਥੱਲੇ ਪੂਰ ਹੋਣਾ ਜੀ, ਦੇਖੋ।
ਇਹ ਵੀ
ਤੁਸੀਂ ਪਮੈਸ਼ ਦੇਖੋ ਨਾ।
ਹਾਂ, ਨਹੀਂ 3 7 ਤੁਹਾਡੇ ਕੋਲ 3 ਏਕੜ 7 ਕਨਾਲ ਹੈਗੀ ਨਾ?
ਨਹੀਂ, 31 ਕਨਾਲ ਹੈ।
ਉਹੀ ਉਹੀ ਆ, 31 ਕਨਾਲ ਹੀ ਬਣਿਆ।
ਅੱਠੂ ਤੇ 24 7 31 ਬਣਿਆ।
ਇੱਕ ਕਨਾਲ ਘੱਟ ਚਾਰ ਖੱਤੇ, ਇੱਕ ਕਨਾਲ ਘੱਟ ਚਾਰ।
ਹਾਂ, ਏਕੜ
ਮੈਂ ਏਕੜਾਂ ਚੋਂ ਚਲ ਗਿਆ ਹੁਣ, 31 ਕਨਾਲ ਹੀ ਆ। ਲਿਆ ਦਿਓ ਸਿਕਿਉਰਿਟੀ ਕਰੀਏ।
ਇਹ ਦੱਸੋ ਹੁਕਮ ਤਾਂ ਕਰੋ, ਆਪਾਂ ਸਿਕਿਉਰਿਟੀ ਦਿੰਦੇ ਭਾਜੀ, ਕਿੰਨੇ ਪੈਸੇ ਲੱਗਣੇ ਦੱਸੋ ਉਹਦਾ।
ਵਾਪਸ ਕਰ ਦਾਂਗੇ।
ਹਾਂਜੀ,
ਵਾਪਸ ਕਰ ਦਾਂਗੇ।
ਇਹਨਾਂ ਦੱਸ ਦਿਓ ਸਾਰੇ।
ਵਾਧਾ ਦੱਸੋ ਕਿੰਨਾ, ਵੀ ਪਤਾ ਲੱਗੂ।
ਅਗਲਾ ਦੇ ਦਊਗਾ ਪੈਸਿਆਂ ਨੂੰ ਮੁੜ ਕੇ ਨਹੀਂ ਸਾਰੇ ਨੂੰ ਪਤਾ ਵੀ ਤੂੰ ਜ਼ਿਆਦਾ ਸੀਗਾ।
ਆਪਾਂ ਸਾਰੇ ਭੈਣ ਭਰਾ ਹੀ ਹਾਂ ਬੈਠੇ। ਇਹ ਸਟੈਪ ਟੂ ਸਟੈਪ ਕੰਮ ਆ। ਪਹਿਲਾ ਸਟੈਪ ਇਹ ਆ ਕਿ ਆਪਾਂ ਸਿਕਿਉਰਿਟੀ ਲੈਣੀ, ਦੂਜਾ ਕੰਮ ਆਪਾਂ ਫਿਰ ਬੋਲੀ ਪੇਸਟ
ਭਾਜੀ ਇੱਦਾਂ ਆ, ਦੇਖ, ਕਿਸੇ ਦੇ ਪਲਾਟ ਤੇ ਕੋਈ ਬੋਲੀ ਨਹੀਂ ਦਿੰਦਾ।
ਤੁਹਾਡੇ ਪੈਸੇ ਤੁਹਾਡੇ ਹੀ ਰਹਿਣੇ।
ਪੈਸੇ ਲਾ ਦੇਣਾ, ਜਿਹੜਾ ਜਿਹੜਾ ਪਲਾਟ ਪਾਉਂਦਾ ਆ ਉਹ ਉਹੀ ਬਾਹਰ ਆ, ਕਿਸੇ ਨੇ ਬੋਲੀ ਨਹੀਂ ਅੱਜ ਮੇਰੇ ਹਿਸਾਬ ਨਾਲ ਕੋਈ ਦਿੰਦਾ ਹੀ ਨਹੀਂ ਹੈਗਾ। ਬੋਲੀ ਵਾਲਾ ਬੰਦਾ ਹੀ ਕੋਈ ਹੈ ਨਹੀਂ।
ਉੱਤੇ ਚੜ ਜਾਂਦੀ ਹੁਣ।
ਬੋਲੀ ਨਹੀਂ ਕੋਈ।
ਜਿਹੜਾ ਸ਼ੁਰੂ ਤੋਂ ਪਾਉਂਦਾ ਆ ਉਹਦੇ ਕੋਲ ਹੀ ਆ।
ਉਹ ਹਰੇਕ ਦੀ ਚਾਹ ਹੈ ਵੀ ਜੀ ਉਹ ਜੇ ਘਟ ਕੇ ਹੋਵੇ ਤਾਂ ਵਧੀਆ। ਹਰੇਕ ਵਾਰ ਜਿਹੜੇ ਬਾਈ ਉਹੀ ਬਾਈ ਜਾਂਦੇ, ਹਰ ਵਾਰ ਪਰਸੈਂਟ ਵਧਾਈ ਜਾਂਦੇ।
ਕਿਸੇ ਦੇ ਪਲਾਟ ਤੇ ਨਹੀਂ ਭਾਜੀ ਕੋਈ ਵੀ ਦਿੰਦਾ ਹੈਗਾ।
ਹੁਣ ਪਾਣੀ ਦਾ ਹੈ ਨਹੀਂ ਆ, ਜਿਹਦੇ ਕੋਲ ਹੈਗਾ ਇਹਦੇ ਕੋਲ ਹੈਗਾ।
ਜਿਹਦੇ ਨਾਲ ਲੱਗਦਾ ਕਿਤੇ ਉਹੀ ਪਾਉਂਦਾ ਹੈ, ਬੋਲੀ ਦੇਣ ਆਊਗਾ ਨਹੀਂ।
ਜਿਹਦੇ ਕੋਲ ਨਾਲ ਲੱਗਦਾ।
ਉਹਨਾਂ ਨੇ 5 ਮਿੰਟ
ਪਰ ਇਦਾਂ ਹੁੰਦੀ ਨਾ, ਜਿੱਦਾਂ ਹੁਣ ਆਪਾਂ ਨਿਆਣੇ ਦਾ ਵਿਆਹ ਰੱਖ ਲਈਏ, ਆਪਾਂ ਜਾਗੋ ਵੀ ਕੱਢਦੇ, ਡੀਜੇ ਲਾਉਂਦੇ ਹਾਂ, ਲੋਕਾਂ ਨੂੰ ਪ੍ਰਸ਼ਾਦਾ, ਇਹ ਸਾਰੀਆਂ ਫਾਰਮੈਲਟੀਆਂ ਕਰਨੀਆਂ ਪੈਂਦੀਆਂ, ਵਿਆਹ ਦਾ ਲੜਕਾ ਹੀ ਹੁੰਦਾ।
ਉਹ ਬੱਲੇ ਹੁਣ
ਤੁਸੀਂ ਆਈਡੀਆ ਦੱਸ ਸਕਦੇ ਕਿੰਨੇ ਪਰਸੈਂਟ ਵਧਣਾ
ਪੈਸੇ ਲੈਣੇ ਜ਼ਮੀਨ ਦੇ ਦੱਸੋ ਕਿੰਨੇ, ਪਰ ਜਿਹੜੀਆਂ ਫਾਰਮੈਲਟੀਆਂ ਉਹ ਆਪਾਂ ਨੂੰ ਕਰਨੀਆਂ ਪੈਂਦੀਆਂ।
ਉਹ ਤਾਂ ਚਲੋ ਤੁਹਾਡੀ ਗੱਲ ਮੰਨਦੇ ਹਾਂ।
ਕਿੰਨੇ ਚ ਪੁੱਗਦੀ ਆ ਸਾਨੂੰ ਪੁੱਗਦੀ।
ਆਪਾਂ ਨੂੰ ਆਈਡੀਆ ਹੋਵੇ ਵੀ ਦੇਖੋ, ਆਪਾਂ ਨੂੰ ਫੀ ਬੋਲੀ ਜਾਂਦਾ ਫਾਇਦਾ ਵੀ ਇੰਨੇ ਦੀ ਚੜ੍ਹਨੀ ਆ, ਆਪਾਂ ਵੀ ਲੈਣੀ ਜਾਂ ਨਹੀਂ ਲੈਣੀ।
ਇੰਨੇ ਪਰਸੈਂਟ ਪਾ ਕੇ ਦੱਸ ਦਿਓ, ਇੰਨੇ ਪਰਸੈਂਟ ਪਾ ਕੇ।
ਤੁਹਾਨੂੰ ਜ਼ਮੀਨ ਦੇ ਦੇਣੀ ਆ, ਤੁਸੀਂ ਪੈਸੇ ਦਿਓ, ਜ਼ਮੀਨ ਦਈਏ ਤੁਹਾਨੂੰ, ਜਾ ਕੇ ਬਾਹਰ ਆਰਾਮ ਨਾਲ ਝੋਨਾ ਲਾਓ।
ਜਿਹਨੂੰ ਪਾਣੀ ਹੈ ਨਹੀਂ ਉਹ 'ਚ ਕੀ ਝੋਨਾ ਲਾਵਾਂਗੇ? ਜਿਹਨੂੰ ਪਾਣੀ ਹੈ ਨਹੀਂ ਉਹਨੂੰ ਝੋਨਾ ਕੀ ਲਾਵਾਂਗੇ? ਦੱਸੋ ਕਿਹੜਾ ਲਾਊਗਾ ਪਾਣੀ? ਹੁਣ ਸਰਪੰਚ ਸਾਹਿਬ ਅੱਗੇ ਬੈਠੇ, ਇਹਨਾਂ ਨੂੰ ਪੁੱਛੋ ਕਿ ਪਾਣੀ ਤੋਂ ਬਿਨਾਂ ਝੋਨਾ ਲੱਗ ਜੂ? ਤੇ ਰੱਬ ਨੇ ਮੀਂਹ ਨਾਲ ਥੋੜ੍ਹਾ ਝੋਨਾ ਲਾ ਦੇਣਾ।
ਚਲੋ ਰੱਬ ਤੋਂ ਬਹੁਤ ਕੁਝ ਆਪਾਂ ਨਹੀਂ ਕਰਦਾ, ਰੱਬ ਨੂੰ ਆਪਣਾ ਮਨ ਨਹੀਂ।
ਦੱਸੋ ਹੁਣ ਇੱਕ ਪਈ ਆ, ਉਹ ਜਾਂਦੀ ਪਈ ਆ ਉੱਥੇ, ਉੱਤੇ ਸ਼ਾਮ ਨਾਲ ਪਈ ਆ, ਕਿਸੇ ਨੇ ਮੂੰਹ ਨਹੀਂ ਕੀਤਾ ਮੁੜ ਕੇ ਉਹਨੂੰ ਪਾਉਣ। ਉੱਥੇ ਮੇਰਾ ਵੀ ਪਾਣੀ ਲੱਗਦਾ ਹੈ, ਸਾਬੇ ਦਾ ਵੀ ਲੱਗਦਾ ਹੈ।
ਮੈਂ ਕਹਿੰਦਾ ਸਾਰੇ ਨੂੰ ਸਾਰਾ ਪੁੱਛ ਲਓ, ਚਲੋ ਆਪਾਂ ਫੈਮਿਲੀ ਮੈਂਬਰਾਂ ਨੂੰ ਬੈਠੇ, ਸਾਰੇ ਪੁੱਛ ਲਓ, ਚਾਹਵਾਨ ਹੈਗੇ, ਬੋਲੀ ਵੀ ਪਈ ਹੋਣੀ ਆ, ਹੁਣ ਕੱਲਾ ਬੰਦੇ ਨੇ ਥੋੜ੍ਹਾ ਲੈ ਲੈਣੀ।
ਮੈਂ ਚਾਹੁੰਦਾ ਤੇ ਪੈਸੇ ਲਿਆ ਤਾਂ ਨਾ ਖਾਲੀ ਮੁੜ ਗਏ।
ਅੱਗੇ ਇਕੱਠੇ ਪੈਸੇ 31 ਕਨਾਲ ਦੇ ਕਿੰਨੇ ਦਿੱਤੇ ਸੀ ਆਪਾਂ?
ਲਿਖਿਆ ਹੋਣਾ ਭਾਈ ਜੀ।
ਤੁਹਾਡੇ ਪਲਾਟ ਦੀ ਸਰਕਾਰੀ ਬੋਲੀ ਹੈਗੀ 1,03,000 ਰੁਪਏ।
16 17,000 ਵਧਾ ਤਾ ਤੁਸੀਂ ਅੱਗੇ ਨਾ 18,000 ਮੈਨੂੰ ਲੱਗਦਾ। ਪਿਛਲੀ ਵਾਰ 84,000 ਨੂੰ ਚੜਿਆ ਸੀ ਭਾਈ ਸ਼ਾਇਦ, 84 ਜਾਂ 86,000 ਨੂੰ ਇੰਨਾ ਕੁ ਹੋਣਾ। ਦੇਖ ਲਓ ਫਿਰ ਆ ਜਾਣਾ ਉੱਥੇ ਹੈਗੇ।
ਕਿੰਨਾ, 1 ਲੱਖ?
ਹੁਣ ਤਾਂ ਇੱਕ ਤਿੰਨ ਕਹੀ ਜਾਂਦੇ।
1,03,000।
ਪਿਛਲੇ ਵਾਰੀ ਕਿੰਨੇ ਨੂੰ ਸੀ?
86 84 86 ਹੋਣਾ ਇਹਨਾਂ।
ਤੁਹਾਨੂੰ ਭੁਲੇਖਾ ਲੱਗ ਗਿਆ।
99 500 ਹੋ ਗਿਆ।
9,950 ਨੂੰ, 99.5।
99.5।
ਚੱਲ 14,000 ਵਧਾਈ ਦਿੱਤਾ ਤੁਸੀਂ।
ਇਕੱਠੇ 14,000 ਚੱਕ ਦਿੱਤਾ। ਉੱਦਾਂ ਇੱਥੇ ਆਮ ਜ਼ਮੀਨ ਕਿੰਨੇ ਕੁ ਨੂੰ ਚੜ੍ਹਦੀ ਹੈ ਜੀ ਆਮ ਲੋਕਾਂ ਦਾ, ਪ੍ਰਾਈਵੇਟ ਆਪਾਂ ਦਿੰਦੇ?
ਜਿਹੜੀ ਤਾਂ
ਜਿਹੜੀ ਪਾਣੀ ਵਾਲੀ ਉਹ ਰੇਟ ਜੇ ਮਾਰੂਗਾ ਮਾਰੂਗਾ ਰੇਟ ਉਹ ਅੱਧੇ ਰੇਟ।
ਪਾਣੀ ਵਾਲਾ ਕਿੰਨੇ ਨੂੰ?
35,000।
35,000। ਦੋ ਫਸਲਾਂ ਲੱਗਦੀਆਂ ਇੱਥੇ, ਆਲੂ
30 ਵਾਲੇ ਵੀ ਹੈਗੇ ਆ ਜੀ, ਇੱਦਾਂ ਦੀ ਗੱਲ ਨਹੀਂ, ਮਹਿੰਗੇ ਵਾਲੇ ਵੀ ਹੈਗੇ ਆ।
25 ਵਾਲੇ ਵੀ ਹੈਗੇ ਆ, ਬਣ ਗਿਆ ਕਣਕ ਵੱਢ ਵਿੱਚ
ਤਿਆਰ ਕੀਤੇ ਇਹਨਾਂ ਕੋਲ।
50 ਵਾਲੇ ਵੀ ਹੈਗੇ ਆ।
25 ਵਾਲੇ ਵੀ ਹੈਗੇ, 50 ਵਾਲੇ
50 ਵਾਲੇ ਵੀ ਹੈਗੇ ਆ।
ਯਾਰ ਵੀ ਆ ਜ਼ਮੀਨ।
ਉਹ ਜਿੱਦਾਂ ਕਿ ਮੰਨ ਲਓ ਕਿਸੇ ਸੂਟ ਹੈ ਕਿਸੇ ਦਾ ਜਾਂ ਐਵਰੇਜ 35 ਕੁ ਦਸ।
ਜਿਹੜੀ
ਸਭ ਵੱਟ ਕੇ ਦੇਣਾ ਪੈਣਾ।
ਭਾਈ ਹੁਣ ਆਪਣੇ ਪੱਠੇ ਏਰੀਏ 'ਚ ਕਿੰਨਾ ਕੁ ਨਿਕਲਦਾ, ਜਿੰਨਾ ਬਾਜੀ ਜੂਗਾ ਥੋੜਾ ਥੋੜਾ।
ਕੋਠੀ ਪਾਈ ਆ।
26,580 ਰੁਪਏ ਕਿੱਲਾ ਦਿੱਤਾ।
ਪਰ ਆਪਾਂ ਪਾਣੀ ਤਾਂ ਆਪਣੇ ਨੂੰ।
ਬੜਾ ਤਾਂ ਨਹੀਂ ਰੇਟ, ਠੀਕ ਹੈ।
ਪਾਣੀ ਲੱਗਦਾ ਹੀ ਆ।
ਜਾਂ ਤਾਂ ਮੋਟਰ ਲਵਾਈ
ਤੁਸੀਂ ਮੋਟਰ ਲਵਾ ਦਿਓ 35,000 40,000।
ਇਹ ਤਾਂ 70,000 ਨੂੰ ਚੱਲ ਜਾਣੀ ਆ।
70 ਨਹੀਂ ਇਹਨੇ ਦੇਣਾ ਜੀ।
70,000 ਨੂੰ ਇੱਥੇ ਲੈਣੀ ਨਹੀਂ।
ਸਾਡੇ ਕਿਹੜੇ ਆਲੂ ਲੱਗਦੇ ਆ ਜਾਂ ਹੋਰ ਫਸਲਾਂ, ਦੋ ਹੀ ਫਸਲਾਂ ਆ।
ਚੀਜ਼ ਆ ਉੱਥੇ ਸਰਕਾਰ ਦਾ ਕਨੈਕਸ਼ਨ ਦੇ ਸਕਦੀ ਆ ਆਪਣੀ ਜ਼ਮੀਨ ਨੂੰ, ਆਪਣੀ ਦੇ ਸਕਦੀ ਕਨੈਕਸ਼ਨ, ਮੋਟਰਾਂ ਵੀ ਦੇ ਸਕਦੀ, ਲਾਓ ਲਾ ਲਾ।
ਮੋਟਰਾਂ ਕਿੱਥੇ ਕਿੱਥੇ ਲਾਵੇ, ਛੱਤੀ ਤੇ ਇਹਦਾ ਹੋਵੇ ਭਾਵੇਂ ਕਿੱਥੇ।
ਰਕਬਾ 3 ਏਕੜ 7 ਕਨਾਲ, ਕੋਈ ਹੈ ਬੋਲੀ ਦੇਣ ਦੀ? ਇੱਧਰ ਮਾਰੋ।
ਨਾ ਦੱਸ ਦਿਓ ਜੀ ਕਿਹਦੇ ਨਾਲ ਸੀ ਪਹਿਲਾਂ, ਕਿਹੜਾ ਕਿਹੜਾ ਫੇਰ ਪਤਾ ਲੱਗ ਜਾਣਾ।
ਕੋਈ ਇਸ ਪਲਾਟ ਦੀ ਬੋਲੀ ਦੇਣ ਨੂੰ ਤਿਆਰ ਹੈ? ਜੇ ਕੋਈ ਤਿਆਰ ਹੈ ਤਾਂ ਸਿਕਿਉਰਿਟੀ ਜਮ੍ਹਾਂ ਕਰਾਓ।
ਨਾ ਦੱਸ ਦਿਓ ਜੀ ਕਿਹੜਾ ਪਲਾਟ, ਕਿਹਦੇ ਨਾਲ ਸੀ।
ਉਹਦੇ ਜਿਹੜੇ ਆਪਾਂ ਗੱਲ ਕਰਦੇ ਸਰਕਾਰੀ ਬੋਲੀ
ਇਹਦੇ ਸਾਡੇ ਨਹੀਂ ਨਹੀਂ ਦੇਣੀ।
ਕੋਈ ਹੈ ਤਿਆਰ? ਨਹੀਂ। ਚਲੋ। ਪਲਾਟ ਨੰਬਰ 3, ਰਕਬਾ 5 ਕਨਾਲ 8 ਕਨਾਲ। ਇਹ ਹੈਗਾ ਲਖਵੀਰ ਸਿੰਘ ਸਾਨੂੰ ਪਿਆਰਾ ਸਿੰਘ ਵਾਲਾ ਪਲਾਟ ਹੈ। ਇਹਦੀ ਸਰਕਾਰੀ ਬੋਲੀ ਹੈਗੀ 13,200 ਰੁਪਇਆ। ਕੋਈ ਤਿਆਰ ਹੈ ਸਿਕਿਉਰਿਟੀ?
ਕਿਉਂ ਅਸੀਂ ਪਾਈ ਹੈ ਇਹਦਾ ਖੋਲਿਆ ਮੈਂ ਜਿਹੜਾ ਲਖਵੀਰ ਦਾ।
ਹੈ ਤਿਆਰ ਜੀ?
ਆ ਬੋਵੇ ਇੱਧਰ ਆ ਜਾ।
ਕੋਈ ਨਹੀਂ।
ਨਾ ਪੰਜ ਆ ਇੱਥੇ ਆ ਮੂਹਰੇ ਬੈਠ। ਆਏ ਨਾਲ ਹਾਜ਼ਰੀ ਲੱਗਣੀ।
ਲੋ ਨਹੀਂ। ਉਹ ਆਪਣੇ ਪੰਚ ਨੇ, ਉਹਨਾਂ ਦੇ ਸਪੈਸ਼ਲ ਮਾਰੋ ਕੈਮਰਾ। ਉਹ ਭਾਜੀ ਜਿਹੜੇ ਮਗਰ ਬੈਠੇ।
ਇੱਕ ਮੋਰੇ ਆ ਜਾਏ।
ਬਹਿ ਜਾ 5 ਮਿੰਟ।
ਹਾਂਜੀ, 3 ਨੰਬਰ ਪਲਾਟ ਵਾਲੇ ਨਹੀਂ ਆਏ? ਪਲਾਟ ਨੰਬਰ 4 ਜੀ, ਰਕਬਾ 1 ਕਨਾਲ 1 ਏਕੜ, ਇਹ ਮੈਂ ਕਨਾਲਾਂ 'ਚ ਹੀ ਬੋਲਾਂ?
ਹਾਂਜੀ।
10 ਕਨਾਲ 10 ਮਰਲੇ।
ਕੋਈ ਨਹੀਂ।
ਨਾਂ ਦੱਸ ਦਿਓ ਜੀ ਕਿਹਦੇ ਨਾਲ।
ਇਹ ਹੈਗੇ ਨੇ ਰਜੀਵ ਕੁਮਾਰ ਦੇ ਨਾਂ ਤੇ ਟੁੱਟਾ ਹੈ। ਮਿਹਰਬਾਨ ਆਏ ਕੋਈ ਇਹਨਾਂ ਦੇ ਲੈਣ? ਹਾਂਜੀ।
ਉਹ ਤਾਂ ਹੁਣ ਨਹੀਂ ਨਾ ਲੱਗਾ
ਇਹ ਨਹੀਂ ਲੱਗਦਾ। ਹੋਰ ਕੋਈ ਬੰਦਾ ਤਿਆਰ ਹੈ?
ਉਹ ਆਇਆ ਨਹੀਂ ਹੈ ਕਹਿੰਦਾ।
ਨੰਬਰ 5 ਪਲਾਟ ਹੈ ਜੀ, ਰਕਬਾ 2 ਕਨਾਲ ਹੈ। ਇਹ ਪਿਛਲੇ ਸਾਲ ਟੁੱਟਿਆ ਸੀ ਗੁਰਚਰਨ ਸਿੰਘ ਸਨ ਪ੍ਰੇਮ ਸਿੰਘ ਦੇ ਨਾਮ। ਆਏ ਆਏ? ਲਓ ਕਰਾਓ ਸਿਕਿਉਰਿਟੀ ਜਮ੍ਹਾਂ। ਹਾਂਜੀ, ਇਹਦੀ ਸਰਕਾਰੀ ਬੋਲੀ ਹੈਗੀ ਹੈ 7820 ਰੁਪਏ।
ਹਾਂ ਜੀ, ਤੇ
ਹਾਂਜੀ।
ਮੈਂ ਤਾਂ ਇੱਕ ਵਾਰ ਬੋਲੀ ਤੇ ਆਇਆ ਸੀ ਤੂੰ, ਮੈਂ ਤਾਂ
ਸਾਲ ਹੋ ਗਿਆ, ਚੇਤਾ ਭੁੱਲ ਗਿਆ ਤਾਂ ਦੱਸ।
ਨਹੀਂ, ਫੌਜੀ ਸਾਹਿਬ ਹੈਗੇ ਇੱਥੇ? ਮੈਂ ਗੱਲ ਕਰਾਂ।
ਹਾਂਜੀ।
800।
ਹਾਂਜੀ।
ਕਿੱਦਾਂ ਸਾਹਿਬ ਜੀ? ਮੈਂ ਕਿਹਾ ਉਹ ਆਪਣਾ ਖਾਤਾ ਸੀਗਾ ਨਾ ਇਹ ਡੇਲੀ ਨੀਡ ਵਾਲਾ।
ਹਾਂਜੀ।
ਜੋਸ਼ੀ ਡੇਲੀ ਨੀਡਸ, ਉਹਦੇ ਵਿੱਚ ਜਮ੍ਹਾਂ ਕਰਾਉਣਾ।
ਬੋਲੀ ਹੋਣੀ ਆ ਤੇਰੇ।
ਖਾਤਾ ਨੰਬਰ ਹਾਂ।
ਸਿਕਿਉਰਿਟੀ ਜਮ੍ਹਾਂ ਕਰਾਓ ਜੀ ਬੋਲੀ।
ਮੈਂ ਤਾਂ 00।
ਰਕਬਾ ਸ਼ੇਖ ਨਾਲ ਅਵਤਾਰ ਸਿੰਘ ਦੇ ਨਾਮ ਤੇ ਟੁੱਟਿਆ ਹੈ।
520, ਨਹੀਂ, 520।
ਹਾਂਜੀ।
ਅਵਤਾਰ ਸਿੰਘ ਸਾਨੂੰ
ਸਾਨੂੰ ਮੈਂ ਸਗੋਂ ਤੁਹਾਨੂੰ ਪੁੱਛਣਾ ਹੀ ਕੌਣ ਆ ਅਵਤਾਰ।
4 520।
ਸਾਨੂੰ
1133।
ਪਹਿਲਾਂ ਨਾ ਇਹ ਜਿਹੜਾ ਪਲਾਟ ਸੀਗਾ, ਇਹ ਪਰਮਜੀਤ ਸਨ ਪਿਆਰਾ ਸਿੰਘ, ਲਖਵੀਰ ਸਿੰਘ, ਉਹ ਬੋਲੀ ਹੋਈ ਸੀ, ਫਿਰ ਉਹ ਵਾਲਾ ਉਧਰ ਪਤਾ ਨਹੀਂ ਕੀ ਗੱਲ ਹੋਈ ਸੀ। ਫਿਰ ਇਹਨਾਂ ਨੇ ਤੋੜੀ ਆ ਇਹ।
75,000 ਦਾ ਭਰਨਾ।
ਇੱਕ ਅਵਤਾਰ ਚੰਦ ਸੀਗੇ, ਇੱਕ ਚੈਨ ਰਾਮ ਸੀਗੇ, ਛੇ ਨੰਬਰ।
75।
ਅਵਤਾਰ ਚੰਦ ਦੇ ਨਾਲ ਟੁੱਟੀ ਹੈ।
ਅਵਤਾਰ ਚੰਦ ਦੇ ਨੂੰ ਤਾਂ।
ਹਾਂਜੀ।
ਓਕੇ।
ਕੋਈ ਰਿਜ਼ਰਵ ਹੈ ਸੀ।
ਉਹ ਗੱਲ ਸੁਣੋ, ਹੈਲੋ ਸ਼ੀਤੇ, ਇੱਦਾਂ ਕਰ।
ਨਹੀਂ ਆਈ।
50 ਦਾ ਭਰ ਦੇ ਚੈੱਕ, ਬਾਕੀ 25,000 ਦੇ ਵਿੱਚ ਮੈਂ ਹਿਸਾਬ ਤੇਰਾ ਕਰ ਦੂੰਗਾ, ਮੈਂ ਬਾਕੀ ਲੈ ਲੂੰਗਾ। ਓਕੇ।
6 ਨੰਬਰ ਨਹੀਂ ਜੀ ਕੋਈ ਉਧਰ ਰੱਖਣਾ ਜ਼ਿਆਦਾ ਕੈਮਰਾ।
ਹਾਂਜੀ, ਇਹਨਾਂ ਸਾਰਿਆਂ ਤੇ ਘੁਮਾਈ।
ਹਾਂ, 7 ਨੰਬਰ ਪਲਾਟ, ਰਕਬਾ 3 ਕਨਾਲ 15 ਮਰਲੇ। ਇਹ ਪਲਾਟ ਹੈਗਾ ਪਰਮਜੀਤ ਸਿੰਘ ਸਨ of ਪਿਆਰਾ ਸਿੰਘ ਦੇ ਨਾਂ ਦਾ। ਆਇਆ ਕੋਈ? ਕੋਈ ਨਹੀਂ ਬੋਲੀ ਦੇਣ ਲਈ ਤਿਆਰ। ਚਲੋ।
ਕਿੰਨੇ ਕਿੰਨੇ ਪਈ ਹੈ ਜੀ?
ਪਲਾਟ ਨੰਬਰ 8, 14 ਕਨਾਲ ਰਕਬਾ, ਲਖਵੀਰ ਸਿੰਘ ਦੇ ਨਾਮ ਟੁੱਟਿਆ ਹੋਇਆ।
ਇਹ ਦੂਜੀ ਆ ਟ੍ਰੇਨ।
ਅੱਛਾ, ਇਹਨੂੰ ਕੀ ਕਰਨਾ?
ਕੁਛ ਨਹੀਂ ਕਰਨਾ। ਹੈਲੋ, ਹਾਂ ਆ ਜਾ ਸਕੂਲੇ ਆਪਣਾ ਪੰਜਾਬੀ ਦਾ। ਹਾਂ, ਆ ਜਾ, ਆ ਜਾ।
ਪੈਸੇ ਜਮ੍ਹਾਂ ਕਰਾਏ ਨਹੀਂ?
ਸਹਿਣਾ।
ਰਕਬਾ 1 ਕਨਾਲ 4 ਮਰਲੇ, ਸੁਨੀਲ ਸਿੰਘ ਵਾਲਾ ਆਇਆ ਹੈ। ਪਲਾਟ ਨੰਬਰ 10। ਅੱਛਾ, ਇਹ ਦੁਕਾਨਾਂ ਵੀ ਉਹਨਾਂ ਦੀਆਂ। ਦੁਕਾਨ ਹੈਗੀ ਆ ਰਜੀਵ ਕੁਮਾਰ ਦੇ ਨਾਲ ਜਿਹੜੀ ਆ, ਇਹਦਾ 4500 ਰੁਪਏ ਜੀ ਇੱਕ ਦਾ, ਇੱਕ ਸਾਲ ਦਾ। ਬਹੁਤ ਘੱਟ ਕਿਰਾਇਆ ਤੁਸੀਂ ਜੇ 500 ਵੀ ਲਾਈਏ ਤੇ 6000 ਰੁਪਏ ਬਣਦਾ।
4-5 ਸਾਲ ਹੋ ਗਏ ਬਾਲੇ ਡਿੱਗੇ ਆ, ਆ ਮਤੇ ਵੀ ਪਾਏ ਆ, ਦੇਖ ਲਓ।
ਇਹਨਾਂ ਨੇ ਪਿੰਡ ਕਰਕੇ ਦੁਕਾਨਾਂ ਲੈ ਲਈਆਂ।
5-6 ਸਾਲ ਹੋ ਗਏ ਮਤੇ ਪਾਏ ਨੂੰ, ਬਾਲੇ ਛੱਤਾਂ ਚੋਂਦੀਆਂ, ਹੁਣ ਵੀ ਆ 20,000 ਰਾਤੀ ਨੂੰ ਸਾਰਾ ਡਿੱਗਿਆ।
ਇਹ ਤਾਂ ਕੜਾਹੀਆਂ ਰੱਖੀਆਂ ਆ ਵੀ ਮੀਂਹ ਪੈ ਜੂ।
ਉਹ ਚੂਹਿਆਂ ਨੂੰ ਪਾਣੀ
375 ਰੁਪਏ ਕਿਰਾਇਆ।
ਨਹੀਂ, ਉਹਦੀ ਕਰਾ ਦਿਓ ਤੁਸੀਂ ਰਿਪੇਅਰ ਫਿਰ।
ਹਾਂਜੀ।
ਉਹਦੀ ਰਿਪੇਅਰ ਕਰਾ ਦਿਓ ਸਾਨੂੰ।
ਅੱਗੇ ਵੀ ਉਦੋਂ ਬਹੁਤ ਕਿਹਾ ਸੀ, ਆਪਾਂ ਕਰਾਈ ਨਹੀਂ ਕਿਸੇ ਨੇ, ਪਤਾ ਹੀ ਹੈ ਇਹਨੂੰ ਬਾਲੇ ਦੀ। ਉਹਦਾ 850 ਤੋਂ ਬੋਲੀ ਦੇ ਦਿੱਤੀ ਵੀ, ਉਦੋਂ ਵੀ ਮੰਨ ਕੇ ਗਏ ਸੀ, ਕਹਿੰਦੇ ਕਰਾ ਲਓ।
ਕਾਹਦੀ ਦੁਕਾਨ ਹੈ?
ਹਾਂਜੀ।
ਕਾਹਦੀ ਦੁਕਾਨ?
ਦੁਕਾਨ ਹਲਵਾਈ ਦਾ ਸਮਾਨ।
ਹਲਵਾਈਆਂ ਨੂੰ ਯਾਰ।
ਉਹਨਾਂ ਦੇ ਤਾਂ ਹੀ ਉਹ ਦੇਖ ਲਿਓ।
ਤਾਈਓ ਨਹੀਂ ਕੋਈ ਟਿਕਦਾ।
ਸਮਾਨ ਰੱਖਿਆ ਤਾਂ ਹੀ ਦਵਾਈ।
ਮਾਂ ਦੇ ਯਾਰ ਤੇ ਕਿਹੜਾ।
ਠੰਡੇ ਦੀਆਂ ਬੋਤਲਾਂ ਦੇ ਲਾਂਗੇ, ਚੂਹੇ ਦਾ ਪੀ ਜਾਂਦੇ ਟੱਪ ਕੇ।
ਨਿਆਣਾ ਦਾ ਤਾਂ ਬੈਠ ਕੇ ਹਲਵਾਈ ਕਰਦੇ ਆ। ਕੋਈ ਨਿਆਣਾ ਜਿਹਾ ਕੋਈ ਨਿਆਣਾ ਜਿਹਾ ਕਹਿ ਲਿਓ ਹਲਵਾਈ ਨੂੰ। ਅੱਗੇ ਹੁੰਦੇ ਮੁੰਡੇ ਇਕੱਠੇ ਹੋ ਕੇ ਮਹੱਲੇ ਦੇ ਸਾਂਭ ਦੇ ਪ੍ਰਾਹੁਣਿਆਂ ਨੂੰ, ਹੁਣ ਤਾਂ ਕੋਈ ਵੀ ਨਹੀਂ ਕਹਿੰਦਾ ਲਿਆਓ ਹਲਵਾਈ ਨੂੰ ਮਾਰੋ।
ਅੱਗੇ ਸਮੋਸੇ ਸਮਾਸੇ ਵੇਚਦਾ ਸੀ, ਹੁਣ ਉਹ ਵੀ ਬੰਦ ਕਰ ਦਿੱਤੇ ਗਏ।
ਉਹ ਤਾਂ
ਨਹੀਂ, ਅੱਗੇ ਮਠਿਆਈ ਬੰਦ ਕੀਤੀ ਸੀ, ਹੁਣ ਲੂਣ ਤਲੀਆਂ ਚੀਜ਼ਾਂ ਬੰਦ ਕਰਤੀਆਂ।
ਦੀਵਾਲੀ ਤੇ ਚਲਾਉਂਦਾ ਇੱਕ ਦਿਨ ਦੁਕਾਨ।
ਹਾਂਜੀ, ਇਹ ਦੁਕਾਨ ਦਾ ਕੋਈ ਬੋਲੀ ਦੇਣ ਲਈ ਤਿਆਰ ਆ? ਦੱਸੋ।
ਆਪਾਂ ਹੀ ਲੈਣੇ ਆ।
ਜਾਓ ਜੋ ਸਿਕਿਉਰਿਟੀ ਬਣਾਉਂਦਾ।
ਦੋਨੋਂ ਦਾ ਦੋਨੇ ਹੀ ਆ ਕਿ
ਦੁਕਾਨ ਅਲੱਗ ਅਲੱਗ।
ਅਲੱਗ ਅਲੱਗ ਦੋ ਦੁਕਾਨਾਂ ਜੀ।
ਹਾਂ, ਦੋ ਤੇ ਦੋਵੇਂ ਰਜੀਵ ਕੁਮਾਰ ਨਾਲ ਕੀਆਂ ਆ। ਮੈਂ ਤਾਂ ਤੁਹਾਡੀ ਲੈ ਕੇ ਲੈਣਾ, ਉਹ ਤੁਹਾਡੀ ਆਪਣੀ ਕਿਹੜੀ ਇੱਥੇ ਲੱਗੇ ਕਰਿਆਨੇ ਦੀ ਉਹ ਜਿਹੜੀ ਕੋਲ।
ਹਾਂਜੀ,
ਉਹਦੇ ਦਾ।
ਉਹ ਤਾਂ ਉੱਧਰ ਕੋਈ ਆਇਆ ਨਹੀਂ। ਇਹਨੂੰ ਫੋਨ ਕਰਕੇ ਪੁੱਛ ਗਿਆ ਸੀ ਵੀ ਤੂੰ ਲੈਣੀ ਆ ਕਿ ਲੈਣੀ ਆ, ਤੇ ਮੈਂ ਆਪਣੇ ਨਾਲ
ਇਹ ਦੇ
ਤੇ ਇੱਕ ਦਾ ਹੈਗਾ ਵਾ 4500, ਇੱਕ ਦਾ ਹੈਗਾ ਵਾ 4400।
ਆ ਇਕੱਠੀਆਂ ਕਰ ਲਓ ਤੁਸੀਂ। ਹਾਂਜੀ, ਇਕੱਠੀਆਂ ਕਰ ਲਓ।
ਇੱਕ ਲੈ ਲਓ।
ਇਕੱਠੀਆਂ ਕਰ ਲਓ।
ਉਹ ਹੁਣ ਕੋਈ ਨਹੀਂ।
ਦਿਓ ਦੋਵੇਂ।
ਪਹਿਲਾ ਵੱਡਾ ਗੇਟ ਲਾ ਲੈਂਦੇ।
ਡਾਕਖਾਨਾ ਨਾਲ ਉਹ ਡਾਕਖਾਨੇ ਨਾਲ
ਨਹੀਂ,
ਨਹੀਂ, 4500 ਗਬਲੀ ਆ।
ਗੱਭੇ ਇਹਦੇ ਵਾਲੀ ਹਲਵਾਈ ਵਾਲੀ।
ਉਹ
4500 ਨਹੀਂ
ਇਹ ਨਾਟਕ
ਹੁਣ 4500
ਉਹਨੇ ਬਾਅਦ ਵਿੱਚ
ਜਾਂ ਤਾਂ ਚਾਹ ਦੇ ਹੋ
ਹੁੰਦੀ ਹੈ ਜਾਂ ਇਹ 15 15 ਸਾਲ।
ਭਾਜੀ ਵਾਲਾ ਦੱਸੋ ਇਹਨਾਂ ਲੰਬੜ ਦਾ ਕਨਾਲ।
ਉਹ ਦੱਸ ਇੱਕ ਨਾਲ ਕੋਈ ਕੁਛ ਹੋਣਾ ਕਿਹਦੇ ਨਾਲ ਟੁੱਟਾ ਸੀ?
ਲੰਬੜਦਾਰ।
ਪਿਛਲੀ ਵਾਰੀ ਕਿਹਦੇ ਨਾਲ ਟੁੱਟਾ ਹੈ ਉਹ?
ਅਮਰਜੀਤ ਲੰਬੜਦਾਰ।
ਇਹਦੇ ਵਾਲਾ ਤੁਹਾਡੇ ਮੁੰਡੇ ਨਾਲ ਟੁੱਟਾ ਸੀ।
ਅਮਰਜੀਤ ਅਸੀਂ ਨਾ।
ਤੁਹਾਡੇ ਮੁੰਡੇ ਕੋਈ ਹੋਰ ਕਿਹਦੇ ਨਾਲ ਟੁੱਟਾ ਸੀ, ਮੰਗਾ ਨਹੀਂ ਆਇਆ।
ਅੱਛਾ।
ਇੱਕ ਨਾਲ।
ਕਿੰਨਾ ਰਕਬਾ ਕਿੰਨਾ ਹੈ?
ਪਤਾ ਨਹੀਂ।
ਇੱਕ ਨਾਲ ਕਿੰਨੇ
ਮੰਗੇ ਨਹੀਂ ਪਤਾ।
ਹੈਂ? ਮੈਨੂੰ ਪਤਾ ਲੰਬੜ ਹੈ ਨਹੀਂ ਸੀਗਾ।
ਇੱਕ ਨਾਲ ਚਾਰ ਮਰਲੇ ਦਾ ਨਹੀਂ।
ਕਿਹਦੇ ਨਾਲ ਟੁੱਟਾ ਦੇਖ ਲਓ।
ਇੱਕ ਮਿੰਟ ਪੁੱਛੀ ਤਾਂ ਕਿਹਦੇ ਨਾਲ ਟੁੱਟਾ ਆ?
ਕੱਟੇ ਨਾਲ ਬੰਦ ਖੋਲਾ ਕਿਹੜੇ ਥਾਂ ਨਾਲ ਕਿੰਨੀ ਜਗ੍ਹਾ ਕਿੰਨੀ
ਮੇਰੇ ਦੇਖੋ।
ਕਨਾਲ ਤੇ ਹੀ ਆ ਨਾ।
8,000 ਹੀ ਵਧੀਆ ਕਿੰਨਾ ਕੁ ਸਾਲ ਦਾ।
ਕਿਹੜਾ ਮਗਰ ਬੰਦੀ ਜ਼ਬਾਨ ਹੀ ਪੂਰੀ ਰੱਖਿਆ ਆ ਵੀ ਬਾਕੀ।
ਉਹ ਦੋ ਤਾਂ ਕਨਾਲ ਦੀਆਂ।
ਪਿਛਲੀ ਵਾਰੀ ਕਿੰਨੇ ਨੂੰ ਜਿਹੜੀ ਟੁੱਟੀ ਹੈ
ਕਿ ਕਿੰਨੇ ਕਿੰਨੇ ਟੁੱਟੀ ਸੀ?
ਲਾਦਾ ਕੰਮ ਕਰਕੇ।
ਕਿੰਨੇ ਟੁੱਟੀ ਸੀ? ਲੰਬੜ ਕੋਲ ਆ ਤੇਰੇ? ਕਰਾਈ ਗੱਲ ਫਿਰ ਫਿਰ
3500 ਨੂੰ
ਪਿਛਲੀ ਵਾਰੀ ਕਿੰਨੇ ਨੂੰ ਟੁੱਟੀ?
ਆਹ ਦੱਸੋ ਜਿਹੜੀ ਉਤਾਰ ਤੋਂ ਪਿੱਛੇ ਹੁੰਦੀ ਕਿਹੜੀ ਸ਼ੋ ਕਿੰਨੇ ਦਾ। ਨਹੀਂ ਕੋਈ ਨਹੀਂ, ਹੁਣ ਪੋਸਟਪੋਨ ਕਰਨ ਲੱਗੇ ਸਾਰਾ ਹੌਲੀ ਹੌਲੀ।
ਪਤਾ ਨਹੀਂ ਲੱਗਦਾ।
ਸਾਰੀ
ਕੋਈ ਹੋਰ ਬੰਦਾ ਹੈ ਤਿਆਰ ਦੁਕਾਨ ਦੀ ਸਿਕਿਉਰਿਟੀ ਜਮ੍ਹਾਂ ਕਰਾਉਣ ਲਈ? ਦੋ ਬੰਦੇ ਚਾਹੀਦੇ ਮੈਨੂੰ ਬੋਲੀ ਪਾਉਣ ਲਈ।
ਦੋਨੇ ਉਹ ਚਾਰ ਘੁੰਮ ਕੇ ਕੋਈ ਗੱਲ
ਨਹੀਂ, ਫਾਰਮੈਲਿਟੀ ਕਰਨੀ। ਆਹ ਲਓ ਸਿਕਿਉਰਿਟੀ ਤੁਹਾਡੀ, 4000 ਰੁਪਏ ਤੁਸੀਂ ਦਿੱਤਾ, ਤੁਹਾਨੂੰ ਵਾਪਸ ਕੀਤਾ ਜਾਂਦਾ। ਦੱਸੋ ਕਦੋਂ ਜਾ ਕੇ ਆਪਣਾ ਹਫ਼ਤਾ 8 ਨੂੰ ਵੀਰਵਾਰ ਬਣਦਾ, ਅਗਲਾ ਹਫ਼ਤਾ ਬਾਹਲੀ ਲੇਟ ਨਾ
ਬਾਹਲੀ ਲੇਟ ਕਰਨੀ।
ਕੱਲ ਟਾਈਮ ਆ ਮੁੜ ਕੇ ਕੰਮ।
ਠੀਕ ਹੈ, ਟਾਈਮ ਦੇਖ ਲਓ ਪਹਿਲਾਂ।
12 ਦਾ ਠੀਕ ਹੈ?
12।
ਹੈਂ, 12 ਦਾ ਟਾਈਮ ਦੇ ਦਿਓ, 8 ਤਰੀਕ ਨੂੰ, ਠੀਕ ਹੈ ਜੀ। ਹੁਣ ਪੈਸੇ ਪੂਸੇ ਸਾਰੇ ਲੈ ਆਓ, ਹੁਣ ਆਪਾਂ
ਰੋਕ ਅਨਾਉਂਸ ਕਰ ਦਿਓ ਮੈਂ ਚੱਲ।
ਸਤਿਕਾਰਯੋਗ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਕਿ 8 ਤਰੀਕ ਨੂੰ ਆਪਣੀ ਜਿਹੜੀ ਅਗਲੀ ਪੰਚਾਇਤ ਦੀ ਬੋਲੀ ਆ ਉਹ ਹੋਊਗੀ ਪੂਰੇ 12 ਵਜੇ ਦਿਨ ਦੇ, ਤੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਕਿ ਸਾਰੇ ਆਪਣੇ ਪੈਸੇ ਲੈ ਕੇ ਆਇਓ। ਇਹ ਤੋਂ ਬਾਅਦ ਅੱਗੇ ਐਕਸਟੈਂਡ ਕਰਨ ਦੀ ਕੋਸ਼ਿਸ਼ ਨਹੀਂ ਆਪਾਂ ਕਰਨੀ।
ਉਸੇ ਜਗ੍ਹਾ ਤੇ ਹੋਣੀ?
ਐਸੀ ਜਗ੍ਹਾ ਤੇ ਆਪਾਂ ਇੱਥੇ।
ਹਾਂਜੀ, ਠੀਕ ਹੈ।
ਲਓ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਨਾਲੇ ਮੈਂ ਪੰਚ ਆ ਸਾਰਿਆਂ ਨੂੰ ਐਨ ਤੋੜ ਕੇ ਲੈ ਲੈਣਾ, ਠੀਕ ਆ ਆਪਣੀ ਸਰ।
ਜਿਹੜੇ ਬਾਕੀ
ਉੱਥੇ ਕਰ ਦਿਓ।
ਨਹੀਂ ਨਹੀਂ, ਸਾਰੇ ਅੱਗੇ ਇੱਦਾਂ ਹੀ ਸੀ, ਅੱਗੇ
ਹਾਂ।
ਅੱਗੇ ਤਾਂ ਬਾਈ
ਗੁਰਦੁਆਰੇ ਸਾਰੇ ਪੈਸੇ ਦਿੰਦੇ ਸੀ।
ਨਹੀਂ, ਅੱਗੇ ਬਾਈ ਹੈਂਡ ਹੀ ਹੁੰਦੇ ਸਾਰੇ ਹੁੰਦੇ।
ਜਿੰਨੇ ਪੈਸੇ ਸਾਰੇ ਅੱਛਾ, ਉਸ ਵੇਲੇ ਵੀਡੀਓ ਸਾਹਿਬ ਨੇ ਉਹਨਾਂ ਸਾਹਿਬ।
ਨਹੀਂ, ਵਧੀਆ।
ਲੈ ਜਾਓ ਸਾਰਾ ਸਮਾਨ।